ਹਾਂਜੀ ਦੋਸਤੋ, ਅਰਜੈਂਟ ਰਿਕੁਆਇਰਮੈਂਟ ਹੈ ਜੀ ਚਾਰ ਗਨਮੈਨ ਦੀ, ਜਿਸ ਦੇ ਵਿੱਚ ਸੈਲਰੀ 23,000 ਪ੍ਰਤੀ ਮੰਥ ਹਿਸਾਬ ਨਾਲ ਰਹਿਣ ਵਾਲੀ ਹੈ। ਡਿਊਟੀ ਪਲੇਸ ਨੀਅਰ ਭੁੱਚੋ ਤੇ ਗੋਨਿਆਣਾ ਰਹੇਗਾ ਜੀ ਬਠਿੰਡਾ ਦੇ ਵਿੱਚ। ਇਹ ਜੋ ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਕੁਆਲੀਫਿਕੇਸ਼ਨ ਦੇ ਵਿੱਚ 10ਵੀਂ ਅਤੇ ਉਸ ਤੋਂ ਉੱਪਰ ਦੇ ਕੈਂਡੀਡੇਟ ਇਸ ਭਰਤੀ ਲਈ ਐਲੀਜੀਬਲ ਹਨ ਜੀ। ਆਲ ਇੰਡੀਆ ਤੇ punjab ਵੈਪਨ ਲਾਇਸੈਂਸ ਜ਼ਰੂਰੀ ਹੋਣਾ ਚਾਹੀਦਾ ਜੀ ਕੈਂਡੀਡੇਟ ਕੋਲੇ।
ਚਾਰ ਗਨਮੈਨ ਸਾਬਕਾ ਸੈਨਿਕਾਂ ਦੀ ਲੋੜ ਹੈ।
ਤੁਸੀਂ ਇਸ ਨੰਬਰ ਤੇ ਕੰਟੈਕਟ ਕਰ ਸਕਦੇ ਹੋ, AWPO Bathinda. Mobile number ਹੈ ਜੀ 88409 84287 ਅਤੇ ਜੇ ਕਾਲ ਕਰਨ ਦਾ ਸਮਾਂ ਜੀ 8:30 ਤੋਂ ਲੈ ਕੇ 3 ਵਜੇ ਦੇ ਵਿਚਕਾਰ ਤੁਸੀਂ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ। ਅਤੇ ਰੇਲਵੇ ਵਿਭਾਗ ਵਿੱਚ 3058 ਪੋਸਟਾਂ ਦੀ ਬੰਪਰ ਭਰਤੀ ਆ ਚੁੱਕੀ ਹੈ, ਜਿਸ ਵਿੱਚ junior clerk cum typist, accounts clerk cum typist, trains clerk, commercial cum ticket clerk। ਇਹ ਵਿੱਚ ਜੋ ਯੋਗਤਾ 12ਵੀਂ ਪਰ ਰਹਿਣ ਵਾਲੀ ਹੈ ਅਤੇ ਇਹ ਜੋ ਉਮਰ ਹੈਗੀ, ਜਨਰਲ ਲਈ 18 ਸਾਲ ਤੋਂ ਲੈ ਕੇ 33 ਸਾਲ ਦੇ ਕੈਂਡੀਡੇਟ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦੇ ਹਨ। ਜੋ BC ਹਨ 36 ਸਾਲ ਤੱਕ ਦੇ, SC 38 ਸਾਲ ਤੱਕ ਦੇ। ਅਤੇ ਜੋ ਫੀਸ ਰਹਿਣ ਵਾਲੀ ਹੈ, ਇਹਦੇ ਵਿੱਚ ਜਨਰਲ ਤੇ BC ਦੇ ਲਈ 600 ਰੁਪਇਆ ਅਤੇ SC ਦੇ ਲਈ 350 ਰੁਪਏ ਫੀਸ ਰਹਿਣ ਵਾਲੀ ਹੈ ਜੀ। ਜੋ ਪੇਪਰ ਹੋਵੇਗਾ ਉਹ ਹਿੰਦੀ, ਪੰਜਾਬੀ ਤੇ ਅੰਗਰੇਜ਼ੀ ਦੇ ਵਿੱਚ ਹੋਵੇਗਾ ਅਤੇ ਜੋ ਪੇਪਰ ਦੇਣ ਤੋਂ ਬਾਅਦ ਸਰਕਾਰੀ ਫੀਸ ਆ ਤੁਹਾਡੇ ਖਾਤੇ ਵਿੱਚ ਵਾਪਸ ਆ ਜਾਵੇਗੀ ਜੀ। ਇਹਦੀ ਆਖਰੀ ਮਿਤੀ ਇਹਨਾਂ ਪੋਸਟਾਂ ਭਰਨ ਦੀ 28/11/2025 ਰਹਿਣ ਵਾਲੀ ਹੈ। 28/11/2025 ਤੋਂ ਪਹਿਲਾਂ ਪਹਿਲਾਂ ਤੁਸੀਂ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਦੇਣਾ।
ਇਸ ਪੋਸਟ ਦਾ ਨੋਟੀਫਿਕੇਸ਼ਨ ਲਿੰਕ ਸਾਡੇ WhatsApp channel ਤੇ ਹੈ ਜੀ। WhatsApp channel ਤੇ ਜਾ ਕੇ ਤੁਸੀਂ ਨੋਟੀਫਿਕੇਸ਼ਨ ਡਾਊਨਲੋਡ ਕਰ ਸਕਦੇ ਹੋ।
ਕਾਰਗਿਲ ਫੈਕਟਰੀ ਬਠਿੰਡਾ ਮਾਨਸਾ ਰੋਡ ਤੇ ਜੋ 400 ਕਿੱਲੇ ਦੇ ਵਿੱਚ, ਉਹਦੇ ਲਈ ਲੜਕਿਆਂ ਦੀ ਜ਼ਰੂਰਤ ਹੈ ਜੀ ਲੋਡਿੰਗ ਅਤੇ ਅਨਲੋਡਿੰਗ ਦਾ ਕੰਮ ਕਰਨ ਵਾਸਤੇ। ਇਹ ਵਿੱਚ ਜੋ EPF, medical bonus ਸਹਿਤ ਸੈਲਰੀ ਹੋਵੇਗੀ 16,000 ਪ੍ਰਤੀ ਮੰਥ ਹਿਸਾਬ ਨਾਲ ਤਨਖਾਹ ਰਹਿਣ ਵਾਲੀ ਹੈ ਅਤੇ ਕੰਮ ਕਰਨ ਦੇ ਦਿਨ ਟੋਟਲ 26 ਹੋਣਗੇ ਜੀ। ਇਹ ਵਿੱਚ ਹਫ਼ਤੇ ਦੀ ਇੱਕ ਛੁੱਟੀ ਹੋਵੇਗੀ। ਕਾਰਗਿਲ ਫੈਕਟਰੀ ਜੋ ਬਠਿੰਡਾ ਮਾਨਸਾ ਰੋਡ ਦੇ ਉੱਤੇ ਹੈ ਜੀ। ਸ਼੍ਰੀ ਸਾਈ ਇੰਟਰਪ੍ਰਾਈਜ਼ਸ ਸੰਪਰਕ ਕਰ ਸਕਦੇ ਹੋ ਤੁਸੀਂ 8427872746, 82190 17114। ਇਹਨਾਂ ਨੰਬਰਾਂ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ ਜੇਕਰ ਕਿਸੇ ਨੂੰ ਨੌਕਰੀ ਦੀ ਜ਼ਰੂਰਤ ਹੈ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਤੁਸੀਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਤੁਸੀਂ ਇਸ ਤਰ੍ਹਾਂ ਦੀ ਨੌਕਰੀ ਹੋਰ ਜਾਣਕਾਰੀ ਚਾਹੁੰਦੇ ਹੋ ਤਾਂ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦੇਣਾ ਜੀ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।